ਪ੍ਰਾਈਸ ਹੈਗੀ ਹੈ ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ।
ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਸੋਨੇ ਦੀ ਚੈਨ ਹੈ ਵੀਰੇ।
ਹਾਂਜੀ ਹਾਂ, ਬਿਲਕੁਲ ਜੀ। ਆ ਗਏ ਜੈਂਟਸ ਕੜੇ।
ਪੱਕੀ ਗੱਲ ਹੈ ਵੀਰੇ ਵਾਲੀ?
ਬਿਲਕੁਲ ਪੱਕੀ ਗੱਲ ਹੈ ਵੱਡੇ ਵੀਰ।
ਹਾਂਜੀ,
ਆ ਗਏ ਜੈਂਟਸ ਕੜੇ, ਇਹਨਾਂ ਦੀ ਪ੍ਰਾਈਸ ਰਹੂੰਗੀ ਅੱਠ ਤੋਂ ਨੌ ਹਜ਼ਾਰ ਦੇ ਵਿੱਚ
ਅੱਠ ਤੋਂ ਲੈ ਕੇ ਨੌ ਹਜ਼ਾਰ ਦੇ ਵਿੱਚ ਵੀਰੇ ਜੈਂਟਸ ਸੋਨੇ ਦੇ ਕੜੇ ਤੁਸੀਂ ਚੈੱਕ ਕਰ ਰਹੇ ਹੋ ਵੀਰੇ। ਇਹ ਵੀਰੇ ਅਸਲੀ ਸੋਨਾ ਹੋਊਗਾ ਨਾ?
ਜੀ। ਅਸਲੀ ਸੋਨਾ, ਚੌਵੀ ਕੈਰਟ ਸੋਨਾ, ਅੱਠ ਤੋਂ ਨੌ ਹਜ਼ਾਰ ਦੇ ਵਿੱਚ ਹੈ ਇਹਨਾਂ ਦਾ ਪ੍ਰਾਈਸਿੰਗ
ਓਨਲੀ ਵੀਰੇ ਇਹਦਾ ਪ੍ਰਾਈਸ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਸੋਨੇ ਦਾ ਕੜਾ ਕਿਤੋਂ ਵੀ ਨਹੀਂ ਮਿਲਦਾ ਵੀਰੇ।
ਦੇ ਵਿੱਚ।
ਆਪਣੇ ਕੋਲ ਵੀਰੇ ਸਿਰਫ ਵੀਹ ਤੋਂ ਲੈ ਕੇ ਬਾਈ ਹਜ਼ਾਰ ਦੇ ਵਿੱਚ ਸੋਨੇ ਦਾ ਰਾਣੀ ਹਾਰ, ਸਿਰਫ ਬਾਰਾਂ ਹਜ਼ਾਰ ਦੇ ਵਿੱਚ ਸੋਨੇ ਦੀ ਬਾਹੀ ਵੀਰੇ।
ਇਹੀ ਜੇ ਅਸਲੀ ਸੋਨੇ ਦੀ ਬਣਾਉਂਗੇ, ਘੱਟੋ ਘੱਟ ਤਿੰਨ ਤੋਂ ਚਾਰ ਲੱਖ ਦੇ ਵਿੱਚ ਬਣੇਗੀ।
ਤਿੰਨ ਤੋਂ ਚਾਰ ਲੱਖ ਵਾਲੀ ਚੀਜ਼ ਸਿਰਫ ਬਾਰਾਂ ਹਜ਼ਾਰ ਦੇ ਵਿੱਚ, ਕਿਆ ਬਾਤ ਹੈ ਜੀ।
ਬਾਰਾਂ ਹਜ਼ਾਰ 'ਚ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ, ਜਿਵੇਂ ਮਰਜ਼ੀ, ਹੈਵੀ, ਹਲਕਾ, ਚੌੜਾ, ਮੋਟਾ, ਪਤਲਾ, ਸਭ ਕਰਵਾ ਸਕਦੇ ਹੋ।
ਜਿਹੋ ਜਿਹਾ ਮਰਜ਼ੀ ਆਪਾਂ ਕਰਵਾ ਸਕਦੇ ਕਸਟਮਾਈਜ਼ ਤੇ।
ਹਾਂਜੀ ਬਿਲਕੁਲ।
ਬਾਕੀ ਆਪਾਂ ਜੀ ਕਸਟਮਾਈਜ਼ ਵੀ ਕਰਵਾ ਸਕਦੇ ਹਾਂ, ਅਗਰ ਆਪਾਂ ਨੇ ਸੋਨਾ ਵੱਧ ਘੱਟ ਕਰਵਾਉਣਾ ਹੋਵੇ ਤਾਂ ਉਹ ਵੀ ਹੋ ਜੂ, ਪਰ ਵੀਰੇ ਘੱਟੋ ਘੱਟ ਇੱਕ ਗ੍ਰਾਮ ਤਾਂ ਹੋਊਗਾ ਹੀ ਹੋਊਗਾ।
ਇੱਕ ਗ੍ਰਾਮ ਹੋਊਗਾ ਜੀ।
ਹਾਂਜੀ, ਅਗਰ ਤੁਹਾਡੇ ਕੋਲ ਪੈਸੇ ਹੈਗੇ ਨੇ ਘੱਟ ਤੇ ਤੁਸੀਂ ਪਾਉਣਾ ਚਾਹੁੰਦੇ ਹੋ ਸੋਨੇ ਦੀਆਂ ਆਈਟਮਾਂ, ਜਿਵੇਂ ਜੀ ਸੋਨੇ ਦੀ ਛਾਂਪ ਹੋ ਗਈ, ਸੋਨੇ ਦੀ ਚੈਨ ਹੋ ਗਈ, ਸੋਨੇ ਦੇ ਹਾਰ ਹੋ ਗਏ, ਪਰ ਜੀ ਤੁਹਾਨੂੰ ਚਾਹੀਦਾ ਪ੍ਰਾਈਸ ਬਹੁਤ ਘੱਟ, ਜਿਵੇਂ ਜੀ ਪੱਚੀ ਸੌ ਰੁਪਏ ਦੀ ਸੋਨੇ ਦੀ ਛਾਂਪ, ਅੱਠ ਹਜ਼ਾਰ ਦੀ ਸੋਨੇ ਦੀ ਚੈਨ, ਵੀਹ ਤੋਂ ਲੈ ਕੇ ਬਾਈ ਹਜ਼ਾਰ ਦੇ ਵਿੱਚ ਰਾਣੀ ਹਾਰ, ਉਹ ਵੀ ਸੋਨੇ ਦਾ। ਤੇ ਬਾਕੀ ਜੀ ਸਕਰੀਨ ਦੇ ਉੱਪਰ ਬਾਈ ਦੇ ਨੰਬਰ ਹੈਗੇ ਨੇ, ਆਪਾਂ ਕਾਲ ਕਰਕੇ ਕੋਈ ਵੀ ਇਨਕੁਆਇਰੀ ਕਰ ਸਕਦੇ ਹਾਂ। ਅੱਜ ਆਪਾਂ ਖੜੇ ਸੀ ਜੀ Nabha gate A R jewellers Sangrur ਸ਼ਹਿਰ ਦੇ ਵਿੱਚ। ਫਾਈਨਲੀ ਆਪਾਂ ਆ ਗਏ ਜੀ A R jewellers Sangrur ਸ਼ਹਿਰ ਦੇ ਵਿੱਚ, ਤੇ ਬਾਕੀ ਇੱਧਰ ਬਾਈ ਜੀ ਬੈਠੇ ਨੇ, ਆਪਾਂ ਕਰਦੇ ਹਾਂ ਗੱਲਬਾਤ ਕਿ ਆਪਣੇ ਕੋਲ ਇੰਨਾ ਸਸਤਾ ਤੇ ਵਧੀਆ ਸੋਨਾ ਕਿਉਂ ਹੁੰਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਿਹਤ ਵਧੀਆ, ਓਕੇ ਰਿਪੋਰਟ ਪੂਰੀ?
ਬਹੁਤ ਵਧੀਆ ਵੱਡੇ ਵੀਰ।
ਆਪਣਾ ਵੀਰੇ ਸਭ ਤੋਂ ਪਹਿਲਾਂ ਜੀ ਐਡਰੈਸ ਕੀ ਹੈ ਜੀ?
ਆਪਣਾ ਐਡਰੈਸ ਹੈਗਾ A R jewellers, Nabha gate, Sangrur, near labour ਚੌਂਕ।
ਹਾਂਜੀ, ਤੇ ਵੀਰੇ ਅੱਜ ਆਪਣੇ ਕੋਲ ਕਿਹੜੀ ਕਿਹੜੀ ਆਈਟਮਾਂ ਹੋਣਗੀਆਂ ਤੇ ਵੀਰੇ ਉਹਨਾਂ ਦੇ ਪ੍ਰਾਈਸਿਸ ਕਿਵੇਂ ਦੇ ਰਹਿਣਗੇ?
ਅੱਜ ਤੁਹਾਨੂੰ ਸਭ ਤੋਂ ਪਹਿਲੇ ਦਿਖਾਉਂਦੇ ਆਂਗੇ ਸੋਨੇ ਦੀ ਚੇਨਾਂ।
ਸੋਨੇ ਦੀਆਂ ਚੈਨਾਂ ਵੀਰੇ, ਜਿਵੇਂ ਵੀਰੇ ਮੈंने ਸੁਣਿਆ ਸੀ ਕਿ ਸਟਾਰਟਿੰਗ ਹੁੰਦੀ ਹੈ ਅੱਠ ਹਜ਼ਾਰ ਤੋਂ ਵੀਰੇ, ਕਿਤੋਂ ਵੀ ਨਹੀਂ ਮਿਲਦੀ ਵੀਰੇ ਇੱਦਾਂ ਦੀ ਚੀਜ਼।
ਹਾਂਜੀ ਹਾਂ, ਅੱਠ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੈ ਚੇਨਾਂ ਦੀ, ਕਿਤੋਂ ਵੀ ਨਹੀਂ ਮਿਲਣੀ ਹੈਗੀ। ਇਹ ਹੈਗੀ ਜੈਂਟਸ ਚੇਨਾਂ, ਲਾਈਕ ਇਹਨਾਂ ਦੀ ਪ੍ਰਾਈਸ ਹੈਗੀ ਹੈ ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ।
ਬਾਰਾਂ ਤੋਂ ਲੈ ਕੇ ਪੰਦਰਾਂ ਹਜ਼ਾਰ ਦੇ ਵਿੱਚ ਸੋਨੇ ਦੀ ਚੈਨ ਹੈ ਵੀਰੇ।
ਹਾਂਜੀ ਹਾਂ, ਬਿਲਕੁਲ ਜੀ। ਆ ਗਏ ਜੈਂਟਸ ਕੜੇ।
ਪੱਕੀ ਗੱਲ ਹੈ ਵੀਰੇ ਵਾਲੀ?
ਬਿਲਕੁਲ ਪੱਕੀ ਗੱਲ ਹੈ ਵੱਡੇ ਵੀਰ।
ਹਾਂਜੀ,
ਆ ਗਏ ਜੈਂਟਸ ਕੜੇ, ਇਹਨਾਂ ਦੀ ਪ੍ਰਾਈਸ ਰਹੂੰਗੀ ਅੱਠ ਤੋਂ ਨੌ ਹਜ਼ਾਰ ਦੇ ਵਿੱਚ
ਅੱਠ ਤੋਂ ਲੈ ਕੇ ਨੌ ਹਜ਼ਾਰ ਦੇ ਵਿੱਚ ਵੀਰੇ ਜੈਂਟਸ ਸੋਨੇ ਦੇ ਕੜੇ ਤੁਸੀਂ ਚੈੱਕ ਕਰ ਰਹੇ ਹੋ ਵੀਰੇ। ਇਹ ਵੀਰੇ ਅਸਲੀ ਸੋਨਾ ਹੋਊਗਾ ਨਾ?
ਜੀ। ਅਸਲੀ ਸੋਨਾ, ਚੌਵੀ ਕੈਰਟ ਸੋਨਾ, ਅੱਠ ਤੋਂ ਨੌ ਹਜ਼ਾਰ ਦੇ ਵਿੱਚ ਹੈ ਇਹਨਾਂ ਦਾ ਪ੍ਰਾਈਸਿੰਗ।
ਓਨਲੀ ਵੀਰੇ ਇਹਦਾ ਪ੍ਰਾਈਸ ਅੱਠ ਤੋਂ ਨੌ ਹਜ਼ਾਰ ਦੇ ਵਿੱਚ ਸੋਨੇ ਦਾ ਕੜਾ ਕਿਤੋਂ ਵੀ ਨਹੀਂ ਮਿਲਦਾ ਵੀਰੇ।
ਹਾਂਜੀ, ਅੱਗੇ ਆ ਜਾਓ, ਆਪਣੀਆਂ ਰਿੰਗਸ ਆ ਜਾਂਦੀਆਂ ਨੇ, ਇਹਨਾਂ ਦੀ ਪ੍ਰਾਈਸ ਰਹੂਗੀ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਦੇ ਵਿੱਚ
ਲਓ ਵੀਰੇ, ਦੋ ਤੋਂ ਲੈ ਕੇ ਪੱਚੀ ਸੌ ਤੱਕ ਨਾ ਵੀਰੇ।
ਜੀ।
ਲਓ ਜੀ, ਆਪਾਂ ਚੈੱਕ ਕਰ ਰਹੇ ਹਾਂ। ਤੇ ਵੀਰੇ ਹੁਣ ਆਪਣੇ ਕੋਲ ਇੱਧਰ ਵੀ ਹੈਗੇ ਆ ਸੋਨੇ ਦੀ ਚੈਨਾਂ ਹੋਰ।
ਹਾਂਜੀ ਹਾਂਜੀ, ਇਹਨਾਂ ਦੀ ਪ੍ਰਾਈਸਿੰਗ ਹੈਗੀ ਸਾਰੀ ਅੱਠ ਹਜ਼ਾਰ ਦੇ ਵਿੱਚ।
ਹਾਂਜੀ, ਅੱਠ ਹਜ਼ਾਰ ਦੇ ਵਿੱਚ ਜਿਹੜੀ ਮਰਜ਼ੀ ਵੀਰੇ ਇਹਨਾਂ ਦੇ ਵਿੱਚੋਂ।
ਇਹਨਾਂ ਜਿਹੜੀ ਮਰਜ਼ੀ ਲੈ ਲਓ, ਅੱਠ ਹਜ਼ਾਰ ਦੇ ਵਿੱਚ ਪ੍ਰਾਈਸਿੰਗ ਹੈ ਇਹਨਾਂ ਦੀ,
ਲਓ ਬਾਈ ਜੀ, ਤੁਸੀਂ ਚੈੱਕ ਕਰ ਰਹੇ ਹੋ, ਤੁਸੀਂ ਇਹਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਲੈ ਕੇ ਜਾ ਸਕਦੇ ਹੋ। ਤੇ ਵੀਰੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਓਨਲੀ ਅੱਠ ਹਜ਼ਾਰ ਵੀਰੇ, ਓਨਲੀ ਅੱਠ ਹਜ਼ਾਰ ਦੇ ਵਿੱਚ।
ਅੱਠ ਹਜ਼ਾਰ ਵੀਰ ਜੀ।
ਤੇ ਐਦਾਂ ਦੀ ਕੁਆਲਿਟੀ ਤੇ ਐਦਾਂ ਦਾ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ। ਇਹ ਤੁਹਾਨੂੰ ਮਿਲੂਗਾ ਸੰਗਰੂਰ ਸ਼ਹਿਰ ਦੇ ਵਿੱਚ A R jeweller ਦੇ ਉੱਪਰ, ਨਾਭਾ ਗੇਟ ਦੇ ਕੋਲ। ਹਾਂਜੀ ਵੀਰੇ, ਨੈਕਸਟ ਆਪਣੇ ਕੋਲ ਕੀ ਆ ਗਿਆ?
ਆਪਣੇ ਕੋਲ ਆ ਗਏ ਰਾਣੀ ਹਾਰ ਵੱਡੇ ਵੀਰ।
ਆਪਣੇ ਕੋਲ ਆ ਗਿਆ ਵੀਰੇ ਰਾਣੀ ਹਾਰ,
ਇਹ ਜੇ ਆਪਾਂ ਪਿਓਰ ਸੋਨੇ ਦੇ ਵਿੱਚ ਬਣਾਉਂਦੇ ਹਾਂ ਵੀਰੇ, ਘੱਟੋ ਘੱਟ ਅੱਠ ਤੋਂ ਨੌ ਲੱਖ ਦੇ ਵਿੱਚ ਬਣਦਾ ਹੈਗਾ।
ਅੱਠ ਤੋਂ ਨੌ ਲੱਖ ਦੇ ਵਿੱਚ। ਆਪਣੇ ਕੋਲ ਕਿੰਨੇ ਦਾ?
ਅੱਠ ਤੋਂ ਨੌ, ਆਪਣੇ ਕੋਲ ਸਿਰਫ ਵੀਹ ਤੋਂ ਬਾਈ ਹਜ਼ਾਰ ਦੇ ਵਿੱਚ।
ਆਪਣੇ ਕੋਲ ਵੀਰੇ ਸਿਰਫ ਵੀਹ ਤੋਂ ਲੈ ਕੇ ਬਾਈ ਹਜ਼ਾਰ ਦੇ ਵਿੱਚ ਸੋਨੇ ਦਾ ਰਾਣੀ ਹਾਰ। ਵੀਰੇ ਮਤਲਬ ਕਿ ਆਪਣੇ ਇੰਨੇ ਘੱਟ ਪ੍ਰਾਈਸ ਕਿਉਂ ਹੁੰਦੇ ਨੇ, ਕਾਰਨ ਕੀ ਹੈ ਜੀ?
ਭਾਜੀ, ਇਹ ਇੰਡੀਆ ਦੇ ਵਿੱਚ ਨਿਊ ਕਨਸੈਪਟ ਸ਼ੁਰੂ ਹੋਇਆ ਹੈਗਾ, ਜਿਹਨੂੰ ਕਹਿੰਦੇ one gram gold forming jewellery.
ਹਾਂਜੀ।
ਜਿਹਦੇ ਵਿੱਚ ਕੀ ਹੁੰਦਾ, ਇਹਦਾ ਬੇਸ ਬਰਾਸ ਦਾ ਹੁੰਦਾ ਹੈਗਾ, ਉਹਦੇ ਉੱਪਰ ਸੋਨੇ ਦੀ ਪਰਤ ਚੜ੍ਹ ਜਾਂਦੀ ਹੈਗੀ, ਜਿਹਦੇ ਉੱਤੇ ਚੇਨ ਕੜਿਆਂ ਉੱਤੇ ਹੁੰਦੀ ਹੈ ਇੱਕ ਗ੍ਰਾਮ ਦੀ, ਔਰ ਜਿਹੜੇ ਸੈੱਟ ਹੁੰਦੇ ਨੇ ਉਹਨਾਂ 'ਤੇ ਦੋ ਤੋਂ ਢਾਈ ਗ੍ਰਾਮ ਤੱਕ, ਤਿੰਨ ਗ੍ਰਾਮ ਤੱਕ ਸੋਨਾ ਚੜ੍ਹਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ
ਆ ਜਾਓ ਅੱਗੇ ਆ ਜਾਂਦੀਆਂ ਨੇ ਆਪਣੇ ਕੋਲ ਚੂੜੀਆਂ ਆ ਜਾਂਦੀਆਂ ਨੇ ਲੇਡੀਜ਼ ਦੀਆਂ।
ਹਾਂਜੀ।
ਇਹਨਾਂ 'ਚ ਵੀ ਸਾਰੀ ਡਿਜ਼ਾਇਨਿੰਗ ਅਵੇਲੇਬਲ ਹੈ। ਇਹ 'ਚ ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋਗੇ, ਸਾਈਜ਼ ਦੇ ਕੇ ਬਣਵਾ ਸਕਦੇ ਹੋ, ਆਪਣਾ ਡਿਜ਼ਾਈਨ ਲਿਆ ਉਹ ਵੀ ਬਣ ਜਾਏਗਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਆਹ ਜੈਂਟਸ ਕੜੇ ਆ ਗਏ, ਇਹ ਵੀ ਕਸਟਮਾਈਜ਼ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ, ਜਿਵੇਂ ਮਰਜ਼ੀ, ਹੈਵੀ, ਹਲਕਾ, ਚੌੜਾ, ਮੋਟਾ, ਪਤਲਾ ਸਭ ਕਰਵਾ ਸਕਦੇ ਹੋ।
ਜੈਂਟਸ ਕੜੇ ਜੀ, ਜਿਹੋ ਜਿਹਾ ਮਰਜ਼ੀ ਆਪਾਂ ਕਰਵਾ ਸਕਦੇ ਕਸਟਮਾਈਜ਼।
ਹਾਂਜੀ ਬਿਲਕੁਲ ਜੀ।
ਤੇ ਵੀਰੇ ਹੁਣ ਆਪਣੇ ਕੋਲ ਆਹ ਕੀ ਚੀਜ਼ ਆ ਗਈ ਇੱਧਰ ਹੀ?
ਇਹਨੂੰ ਬਾਹੀ ਕਹਿੰਦੇ ਨੇ ਭਾਜੀ।
ਬਾਹੀ। ਤੇ ਵੀਰੇ ਇਹ ਵੀ ਸੋਨੇ ਦੀ ਹੈ?
ਇਹ ਵੀ ਸੋਨੇ ਦੀ ਹੈ ਜੀ।
ਅੱਛਾ, ਕੱਲੀ ਕੱਲੀ ਚੀਜ਼ ਵੀਰੇ ਆਪਣੇ ਕੋਲ ਸੋਨੇ ਦੀ ਮਿਲੂ।
ਹਾਂ, ਸਾਰਾ ਕੁਛ ਆਪਣੇ ਕੋਲ ਸੋਨੇ ਦਾ ਹੀ ਮਿਲੇਗਾ, ਟਵੰਟੀ ਫੋਰ ਕੈਰੇਟ ਦਾ।
ਆਹ ਲਓ ਜੀ। ਤੇ ਵੀਰੇ ਹੁਣ ਇਹਦਾ ਪ੍ਰਾਈਸ ਕਿੰਨਾ ਕਰੂਗਾ ਜੀ?
ਇਹਦਾ ਪ੍ਰਾਈਸ ਸਿਰਫ ਬਾਰਾਂ ਹਜ਼ਾਰ ਹੈ ਵੀਰ ਜੀ।
ਸਿਰਫ ਬਾਰਾਂ ਹਜ਼ਾਰ ਦੇ ਵਿੱਚ ਸੋਨੇ ਦੀ ਬਾਹੀ ਵੀਰੇ।
ਇਹੀ ਜੇ ਅਸਲੀ ਸੋਨੇ ਦੀ ਬਣਾਉਂਗੇ ਘੱਟੋ ਘੱਟ ਤਿੰਨ ਤੋਂ ਚਾਰ ਲੱਖ ਦੇ ਵਿੱਚ ਬਣੇਗੀ।
ਤਿੰਨ ਤੋਂ ਚਾਰ ਲੱਖ ਵਾਲੀ ਚੀਜ਼ ਸਿਰਫ ਬਾਰਾਂ ਹਜ਼ਾਰ ਦੇ ਵਿੱਚ, ਕਿਆ ਬਾਤ ਹੈ ਜੀ।
ਬਾਰਾਂ ਹਜ਼ਾਰ 'ਚ।
ਤੇ ਵੀਰੇ ਆਪਣੇ ਕੋਲ ਨੈਕਸਟ ਕੀ ਆ ਗਿਆ?
ਆਪਣੇ ਕੋਲ ਨੈਕਸਟ ਆ ਗਿਆ, ਆਪਣੇ ਕੋਲ ਛੋਟੇ ਸੈੱਟ ਆ ਗਏ, ਜਿਹਦੇ ਵਿੱਚ ਆਪਣੇ ਕੋਲ ਫੋਲਕੀ ਵਾਲੇ ਸੈੱਟ ਆ ਗਏ, ਚੋਕਰ ਸੈੱਟ ਆ ਗਏ, ਐਂਟੀਕ ਸੈੱਟ ਆ ਗਏ, ਆਪਣੇ ਕੋਲ ਕੀ ਕਹਿੰਦੇ ਨੇ ਕਿ ਪਿੱਪਲ ਪੱਤੀਆਂ ਵਾਲੇ ਸੈੱਟ ਆ ਗਏ, ਆਪਣੇ ਟਰਕੀ ਸੈੱਟ ਆ ਗਏ।
ਹਾਂਜੀ। ਠੀਕ ਹੈ ਜੀ। ਹੂੰ। ਪਿੱਪਲ ਪੱਤੀ ਵਾਲੇ ਸੈੱਟ ਆ। ਹਾਂਜੀ।
ਇਹਨਾਂ ਦੀ ਪ੍ਰਾਈਸਿੰਗ ਬਾਰਾਂ ਹਜ਼ਾਰ ਤੋਂ ਸਟਾਰਟ ਹੋ ਕੇ ਸਤਾਰਾਂ ਅਠਾਰਾਂ ਹਜ਼ਾਰ ਤੱਕ ਨੇ ਇਹ।
ਹੂੰ। ਠੀਕ ਹੈ। ਤੇ ਵੀਰੇ ਅਗਰ ਆਪਾਂ ਨੇ ਚੀਜ਼ ਲਗਭਗ ਸਾਲ ਬਾਅਦ, ਦੋ ਸਾਲ ਬਾਅਦ ਅਗਰ ਆਪਾਂ ਨੇ ਚੀਜ਼ ਮੋੜ ਕੇ ਕੋਈ ਹੋਰ ਲੈ ਕੇ ਜਾਣੀ ਹੋਵੇ?
ਤੁਸੀਂ ਤੁਸੀਂ ਜਦੋਂ ਵੀ ਤੁਹਾਡਾ ਜੀਅ ਅੱਕ ਜੇ ਕਿ ਪੰਜ ਸਾਲ, ਚਾਰ ਸਾਲ, ਜਦੋਂ ਵੀ ਤੁਹਾਡਾ ਜੀਅ ਅੱਕ ਜੇ, ਤੁਸੀਂ ਸਾਨੂੰ ਅੱਧ 'ਚ ਵਾਪਸ ਕਰਕੇ ਕੋਈ ਵੀ ਚੀਜ਼ ਲੈ ਕੇ ਜਾ ਸਕਦੇ ਹੋਗੇ।
ਹਾਂਜੀ। ਠੀਕ ਹੈ ਜੀ। ਤੇ ਬਾਕੀ ਤੁਸੀਂ ਆ ਸਕਦੇ ਹੋ ਜੀ ਸੰਗਰੂਰ ਸ਼ਹਿਰ ਦੇ ਵਿੱਚ ਨਾਭਾ ਗੇਟ ਦੇ ਕੋਲ ਏ ਆਰ ਜਵੈਲਰਸ ਦੇ ਉੱਪਰ ਨਾ ਵੀਰੇ?
ਏ ਆਰ ਜਵੈਲਰ।
ਠੀਕ ਹੈ। ਤੇ ਵੀਰੇ ਆਪਣੇ ਕੋਲ ਹੋਰ ਕਿਹੜੀ ਕਿਹੜੀ ਚੀਜ਼ਾਂ ਹੁੰਦੀਆਂ ਨੇ ਅਵੇਲੇਬਲ?
ਹੋਰ ਆਪਣੇ ਕੋਲ ਰਿੰਗਸ ਹੈਗੀਆਂ ਨੇ, ਚੇਨਜ਼ ਹੈਗੀਆਂ ਨੇ, ਬ੍ਰੈਸਲੇਟ ਹੈਗੇ ਨੇਗੇ, ਸਾਰਾ ਕੁਝ ਮਿਲ ਜਾਏਗਾ।
ਹਾਂਜੀ। ਹਾਂਜੀ। ਤੇ ਬਾਕੀ ਤੁਸੀਂ ਵੀਰੇ ਇੱਕ ਵਾਰ ਬਾਈ ਦੀਆਂ ਐਟਮਾਂ ਚੈੱਕ ਕਰ ਸਕਦੇ ਹੋ। ਤੇ ਬਾਕੀ ਆਪਾਂ ਜੀ ਕਸਟਮਾਈਜ਼ ਵੀ ਕਰਵਾ ਸਕਦੇ ਹਾਂ, ਅਗਰ ਆਪਾਂ ਨੇ ਸੋਨਾ ਵੱਧ ਘੱਟ ਕਰਵਾਉਣਾ ਹੋਵੇ ਤਾਂ ਉਹ ਵੀ ਹੋ ਜਾਊ, ਪਰ ਵੀਰੇ ਘੱਟੋ ਘੱਟ ਇੱਕ ਗ੍ਰਾਮ ਤਾਂ ਹੋਊਗਾ ਹੀ ਹੋਊਗਾ।
ਵਨ ਗ੍ਰਾਮ ਹੋਊਗਾ ਜੀ।
ਹਾਂਜੀ। ਤੇ ਬਾਕੀ
ਇਹ ਜੀ ਛੋਟੀ ਚੀਜ਼ਾਂ ਉੱਤੇ ਘੱਟ ਹੁੰਦਾ ਹੈਗਾ, ਜਿਵੇਂ ਰਿੰਗਸ ਹੋ ਗਈਆਂ ਜਾਂ ਏਅਰਿੰਗਸ ਹੋ ਗਏ, ਜਿਵੇਂ ਆਪਣੇ ਸਟੱਡ ਟਾਈਪ ਹੋ ਜਾਂਦੇ ਨੇ, ਉਹਨਾਂ 'ਤੇ ਮਿਲੀਗ੍ਰਾਮਸ ਜਾਂ ਹਾਫ ਗ੍ਰਾਮ ਹੁੰਦਾ ਹੈਗਾ, ਪਰ ਬਟ ਮੋਸਟਲੀ ਚੇਨਜ਼ ਔਰ ਕੜਿਆਂ 'ਤੇ ਇੱਕ ਗ੍ਰਾਮ ਹੀ।
ਹਾਂਜੀ। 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 ਇੱਕ ਗ੍ਰਾਮ ਹੀ ਹੋਏਗਾ। ਠੀਕ ਹੈ ਜੀ। ਉਸ ਤੋਂ ਬਾਅਦ ਵੀਰੇ ਆ ਗਿਆ ਆਪਣੇ ਕੋਲ ਵੀਰੇ ਕੰਬੋ।
ਜੀ
ਵੀਰੇ ਇਹਨਾਂ ਦਾ ਪ੍ਰਾਈਸ ਕਿੰਨਾ ਕੁ ਹੋਊਗਾ ਜੀ?
ਵੀਰ ਜੀ ਆਪਣਾ ਨਹੀਂ ਨਹੀਂ ਵੀਰ ਜੀ, ਬਹੁਤ ਰੀਜ਼ਨੇਬਲ ਪ੍ਰਾਈਸਿੰਗ ਹੈ।
ਦੇਖਣ ਨੂੰ ਵੀਰੇ ਮਹਿੰਗਾ ਲੱਗਦਾ ਬਹੁਤ ਜ਼ਿਆਦਾ।
ਜਿਵੇਂ ਆ ਬੋਇਜ਼ ਦਾ ਤੁਸੀਂ ਕੰਬੋ ਦੇਖ ਰਹੇ ਹੋ, ਜਿਹਦੇ 'ਚ ਚੇਨ, ਕੜਾ, ਇੱਕ ਬ੍ਰੈਸਲੇਟ ਹੈ, ਇਹਦਾ ਪ੍ਰਾਈਸ ਰਹੂਗਾ ਸਿਰਫ ਪੈਂਤੀ ਹਜ਼ਾਰ।
ਹਾਂਜੀ। ਓਨਲੀ ਪੈਂਤੀ ਹਜ਼ਾਰ ਦੇ ਵਿੱਚ ਸੋਨੇ ਦਾ ਵੀਰੇ।
ਹਾਂਜੀ ਹਾਂ ਬਿਲਕੁਲ।
ਠੀਕ ਹੈ।
ਅੱਗੇ ਇੱਕ ਆ ਲੇਡੀਜ਼ ਦਾ ਕੰਬੋ ਬਣਾਇਆ, ਜਿਹਦੇ 'ਚ ਇੱਕ ਕੰਗਨ ਆ ਗਏ, ਇੱਕ ਚੇਨ ਆ ਗਈ, ਇਹਦਾ ਕੰਬੋ ਬਣੂਗਾ ਸਿਰਫ ਅਠਾਰਾਂ ਹਜ਼ਾਰ ਦਾ।
ਹਾਂਜੀ। ਠੀਕ ਹੈ। ਸਿਰਫ ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਵੀਰੇ ਤੁਹਾਨੂੰ ਐਦਾਂ ਦੇ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲਣੇ। ਵੈਰਾਈਟੀ ਚੈੱਕ ਕਰ ਰਹੇ ਹੈਗੇ ਵੀਰੇ, ਆਪਣੇ ਕੋਲ ਵੈਰਾਈਟੀ ਵੀ ਵੀਰੇ ਬਹੁਤ ਜ਼ਿਆਦਾ ਆ।
ਵਰਾਇਟੀ ਫੁੱਲ ਹੈ ਭਾਜੀ, ਆਪਣੇ ਅਕੋਰਡਿੰਗ ਕਸਟਮਾਈਜ਼ ਵੀ ਕਰਵਾ ਸਕਦੇ ਹੋ ਕੋਈ ਵੀ ਚੀਜ਼ ਹੈ।
ਠੀਕ ਹੈ ਜੀ। ਲੋ ਜੀ ਬਾਈ ਜੀ, ਬਾਕੀ ਆਪਣੇ ਕਰਨਾ ਕਿ ਜੀ ਲਾਈਕ ਕਰਨਾ, ਸ਼ੇਅਰ ਕਰਨਾ ਐਂਡ ਫੋਲੋ ਕਰਨਾ। ਤੇ ਜੀ ਆਪਾਂ ਨੇ ਆਉਣਾ ਜੀ ਸੰਗਰੂਰ ਸ਼ਹਿਰ ਦੇ ਵਿੱਚ ਨੀਅਰ ਨਾਭਾ ਗੇਟ ਦੇ ਕੋਲ ਏ ਆਰ ਜਵੈਲਰਸ, ਬੜਾ ਘੈਂਟ ਬਾਈ ਹੋਰਾਂ ਦਾ ਕੰਮ ਆ। ਤੇ ਬਾਕੀ ਲਾਈਕ, ਸ਼ੇਅਰ ਐਂਡ ਫੋਲੋ ਕਰ ਲਿਓ ਤੇ ਪਹੁੰਚੋ ਤੁਸੀਂ ਏ ਆਰ jewellers ਸੰਗਰੂਰ ਸ਼ਹਿਰ। ਸਤਿ ਸ਼੍ਰੀ ਅਕਾਲ ਜੀ।